ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਲੰਗੇਆਣੇ ਦੇ ਵਿੱਚ ਤੇ ਕਾਕੇ ਬਾਈ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ, ਜਿੰਦਾ ਭਾ ਲੋਟ ਦੇ ਵਿੱਚ ਇੱਕ ਵੱਡਾ ਨਾਮ ਆ ਤੇ ਕਾਕੇ ਬਾਈ ਦੇ ਕੋਲੇ ਅੱਜ ਮੌਜੂਦ ਆ। ਮਿੱਤਰੋ, ਤਿੰਨ ਜਾਨਵਰ ਫੇਰ ਇਸ ਟਾਈਮ ਆ ਗਏ ਆ ਬਾਈ, ਤੁਹਾਡੇ ਕੰਮ ਦੇ ਫੁੱਲ ਭਾਅ ਹੋਣਗੇ, ਤੁਹਾਡੇ ਲਈ ਬਿਲਕੁਲ ਜਾਇਜ਼। ਆਓ ਮਿਲਦੇ ਆ ਬਾਈ ਨਾਲ, ਕਰਦੇ ਆ ਗੱਲਬਾਤ। ਕਾਕੇ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਮੇਰੇ ਭੈਣ ਭਰਾ ਨੂੰ।
ਹੋਰ ਠੀਕ ਠਾਕ ਆ ਬਾਈ?
ਹਾਂ, ਠੀਕ ਠਾਕ ਜੀ।
ਸਿਹਤਾਂ ਕਿਵੇਂ ਆ?
ਸਿਹਤਾਂ ਬਹੁਤ ਆ, ਗਰਮੀ ਬਹੁਤ ਜ਼ਿਆਦੇ ਆ।
ਹਾਂ, ਗਰਮੀ ਚੰਗਿਆੜੇ ਕੱਢੀ ਆਉਂਦੀ।
ਔਰ ਲਈ ਬੈਠਾ ਝੋਨੇ, ਬੁਰਾ ਹਾਲ ਆ ਝੋਨੇ ਦਾ।
ਹੂੰ ਬਾਈ, ਜਿਹੜੀ ਇੱਧਰਲੇ ਪਾਸੇ ਕੰਨੀ ਨਾਲ ਗਾਂ ਖੜੀ ਆ, ਇਹਦੀ ਕੀ ਡਿਟੇਲ ਆ ਕਾਕੇ ਬਾਈ?
ਇਹ ਬਾਈ ਜੀ ਪੰਜਾਬ ਵਾਲੀ ਜਰਸੀ ਆ, ਆਪਾਂ ਲੋਕਲ ਲਈ ਆ, ਪੰਦਰਾਂ ਲੀਟਰ ਦੁੱਧ ਦਿੱਤਾ ਨੇ ਪਹਿਲੇ ਨੇ।
ਪਹਿਲਾਂ ਨੇ ਦਿਨ ਕਿੰਨੇ ਲੈ ਜੂਗੀ ਬਾਈ?
ਹਾਂ, ਇਹ ਦਿਨ ਲੈ ਜੂਗੀ ਪੰਜ ਤੋਂ ਛੇ ਦਿਨ, ਪੰਜ ਚਾਰ ਦਿਨ ਬਸ।
ਪੰਜ ਚਾਰ ਦਿਨ ਲੈ ਜੂਗੀ।
ਹਾਂਜੀ,
ਠੀਕ ਆ ਬਾਈ, ਥਣ ਲੇਵੇ ਦੀ ਕੁਆਲਿਟੀ ਚੰਗੀ ਆ ਨਾ ਬਾਈ?
ਮੈਂ ਕਿਹਾ ਯਾਰ ਸਿਰਾ ਸਾਟਾ ਕਿਸੇ ਪਾਸੋਂ ਖੁੰਝੀ ਨਹੀਂ ਗੀ, ਠੰਡੀ ਸੀ ਲੈ।
ਹੂੰ ਤੇ ਠੰਡੀ ਸੀਲ ਆ, ਹੱਥ ਹੁੱਥ ਲਾ ਕੇ ਵਿਖਾ ਦੇ ਫਿਰ ਮੇਰਾ ਬਾਈ, ਪਤਾ ਲੱਗ ਜੂਗਾ।
ਹਾਂ, ਲਓ ਜੀ, ਲਓ ਲਓ ਜੀ।
ਹੂੰ ਓਕੇ, ਰੇਟ ਬਾਈ ਇਹਦਾ ਕੀ ਰਹੂਗਾ ਕਾਕੇ ਬਾਈ?
ਰੇਟ ਇਹ ਪੰਤਾਲੀ ਦੀ ਹਾਂ ਨਾ ਜੀ, ਦੁੱਧ ਦੇਊਗੀ ਅਠਾਰਾਂ ਉੱਨੀ ਲੀਟਰ।
ਠੀਕ, ਕੱਢੀ ਬਾਹਰੋਂ ਤੋਰੀ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜਾ ਸੂਆ ਸੂੰਦੀ ਆ ਕਰਮਾਂ ਵਾਲੀ, ਪੰਦਰਾਂ ਲੀਟਰ ਦੁੱਧ ਪਹਿਲੇ ਸੂਏ ਦਿੱਤਾ ਹੋਇਆ ਤੇ ਦੇਣਾ ਵੀ ਬਣਦਾ, ਸਤਾਰਾਂ ਅਠਾਰਾਂ ਕਿਲੋ ਦੁੱਧ ਦਊਗੀ ਐਤਕੀ ਟੌਰਾਂ ਦੇ ਨਾਲ।
ਬਾਹਰ ਕੱਢਨੇ ਆ।
ਮਿੱਤਰੋ, ਦੇਖ ਸਕਦੇ ਆ ਤੁਸੀਂ ਲੇਵੇ ਭਾਂਡੇ ਤੋਂ ਖੁੱਲੀ ਡੁੱਲੀ ਕਰਮਾਂ ਵਾਲੀ, ਬਰੀਕੀ ਬਰੂਕੀ ਗਾਂ ਦੇ ਵਿੱਚ ਚੰਗੀ ਆ, ਦੇਖ ਸਕਦੇ ਆ ਤੁਸੀਂ ਮਿੱਤਰੋ।
ਹਾਂ, ਜੇ ਕਵੇਂ ਦਾ ਬਾਹਰ ਕੱਢ ਲੈਂਦੇ ਆ।
ਢਾਂਚਾ ਸਰੀਰਕ ਬਣਤਰ ਵੱਲੋਂ ਵੀ ਚੰਗੀ ਆ ਜਿੰਨੀ ਹੈਗੀ ਆ, ਬਾਕੀ ਲੇਵੇ ਵਾਲੇ ਪੱਖ ਤੋਂ, ਥਣ ਵਾਲੇ ਪੱਖ ਤੋਂ ਵੀ ਬਾਈ ਚੰਗੀ ਆ ਸਾਰੀ ਕਰਮਾਂ ਵਾਲੀ, ਦੇਖ ਸਕਦੇ ਆ ਤੁਸੀਂ ਮਿੱਤਰੋ।
ਪੰਜਾਬ ਵਾਲੀ ਜਰਸੀ ਬਈ ਇਹ।
ਹੂੰ ਇੱਕ ਗੱਲ ਆ ਬਾਈ, ਦੁੱਧ ਪੀਣ ਵਾਲੇ ਦੇ ਫੁੱਲ ਕੰਮ ਦੀ ਆ ਹਨਾ।
ਹਾਂਜੀ,
ਹੂੰ ਦੁੱਧ ਦੇ ਦੇਣਾ ਇਹਨੇ ਸੰਘਣਾ ਵਧੀਆ ਫੈਂਟ ਵਾਲਾ। ਤੇ ਬਾਈ ਦੋ ਨੰਬਰ ਤੇ ਜਿਹੜੀ ਜਰਸੀ ਆ,
ਇਹ ਬਾਈ ਪਰਸੋਂ ਸੂਈ ਆ, ਮਗਰ ਵੱਛੀ ਐ, ਤੀਹ ਹਜ਼ਾਰ ਦੀ।
ਠੀਕ ਆ, ਤੀਹ ਹਜ਼ਾਰ ਦੀ ਦੁੱਧ ਬਾਈ।
ਹਾਂਜੀ, ਅੱਠ ਕਿਲੋ ਬੋਲੀ
ਠੀਕ ਆ, ਕੱਢੀ ਬਾਹਰ ਨੂੰ ਬਾਈ। ਤੀਹ ਹਜ਼ਾਰ ਦੇ ਜਰਸੀ ਮਿੱਤਰੋ, ਅੱਠ ਕਿਲੋ ਬੋਲੀ, ਮਗਰ ਵੱਛੀ। ਵੱਛੀ ਕਿਹੜੀ ਆ ਬਾਈ?
ਵੱਛੀ ਆ।
ਸੂਆ ਕਿੰਨੇ ਦਿਨਾਂ ਦਾ ਬਾਈ?
ਸੂਆ ਤੀਜੇ ਦਿਨ, ਬੋਲਾ ਬੋਲਾ ਇਹ।
ਤੀਜਾ ਦਿਨ ਅੱਜ ਸੂਈ ਨੂੰ, ਵੱਛੀ ਸੋਹਣੀ ਦੇਗੀ ਡੱਬੀ ਹਨਾ।
ਹਾਂਜੀ,
ਹੂੰ ਥਣ ਲੇਵਾ ਵਾਕਿਆ ਹੀ ਚੰਗਾ ਇਹਨੂੰ ਬਾਈ। ਲਿਆ ਬਾਈ, ਸ਼ਾਮਾਂ ਦੇ ਟਾਈਮ ਤੇ ਵੀਡੀਓ ਬਣਾ ਰਿਹਾ, ਚਵਾਈ ਦਾ ਬਿਲਕੁਲ ਟਾਈਮ ਨੇੜੇ ਤੇੜੇ ਹੀ ਆ। ਇਹਦਾ ਰੇਟ ਹੈਗਾ ਬਾਈ ਤੀਹ ਹਜ਼ਾਰ ਰੁਪਈਆ, ਮਾਣ ਤਾਣ ਕਾਕੇ ਬਾਈ। ਓਕੇ ਜੀ, ਸੂਆ ਤੀਜੇ ਦਿਨ ਦਾ ਬਾਈ ਤੇ ਵੱਛੀ ਮਗਰ ਆ ਤੇ ਰੇਟ ਤੀਹ ਹਜ਼ਾਰ ਆ। ਤੀਏ ਦੇ ਨਾਲ ਯਾਰੀ ਆਏ ਗਾਂ ਦੀ, ਕਿਉਂਕਿ ਤਿੰਨ ਤੀਜਾ ਹੀ ਦੇਣਾ ਤੇ ਤੀਹ ਹਜ਼ਾਰ ਹੀ ਰੇਟ ਆ। ਤੇ ਬਾਈ ਆ ਡੱਬੀ ਵੈੜ ਆ ਵੀਰੇ।
ਇਹ ਪਹਿਲਾਂ ਪਲੂਣ ਆ ਜੀ, ਬਾਰਾਂ ਲੀਟਰ ਦੁੱਧ ਸੀ, ਹੁਣ ਗਿਆਰਾਂ, ਇਹਨੇ ਜੀ ਨਹੀਂ ਲਾਇਆ।
ਠੀਕ ਆ, ਠੀਕ ਆ, ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ ਸੂਈ ਆ ਬਾਈ ਪੰਦਰਾਂ ਦਿਨਾਂ ਦੀ, ਮਗਰ ਵੱਛੀ ਆ।
ਵੱਛੀ ਮਗਰ ਇਹਦੇ ਵੀ ਵੱਛੀ ਆ ਇਹਦੇ ਮਗਰ ਵੀ ਬਾਈ।
ਹਾਂ, ਭਾਈ ਦੀ ਥੋੜੀ ਖਿੱਚ ਕੇ ਹੈ।
ਠੀਕ ਆ, ਇਹਦਾ ਰੇਟ ਬਾਈ? ਹਾਂਜੀ, ਇਹਦਾ ਰੇਟ
ਇਹਦਾ ਪੈਂਤੀ ਹਜ਼ਾਰ ਮਾਨਤਨ ਹੋ ਜਾਊਗਾ।
ਪੈਂਤੀ ਹਜ਼ਾਰ, ਮਾਣ ਤਾਨ ਹੋ ਜੂ ਇਹਦੇ ਵਿੱਚੋਂ। ਕੱਢੀ ਬਾਹਰੋਂ ਤੋਰੀ ਮਾੜਾ ਇਹਨੂੰ। ਲੈ ਵੀ ਮਿੱਤਰੋ, ਪਹਿਲਾ ਸੂਆ ਵੈੜ ਸੂਈ ਹੋਈ ਆ, ਪੰਦਰਾਂ ਦਿਨਾਂ ਦਾ ਸੂਆ ਵਾ, ਮਗਰ ਇਹਦੇ ਵੱਛੀ ਆ।
ਤੇ ਹਰ ਭੱਜਦੀ ਆ ਥੋੜੀ।
ਹੂੰ।
ਇੱਕ ਤਾਂ ਪੈਰ ਜਿਹਾ ਲਾ ਗਿਆ ਮਾੜਾ ਜਿਹਾ।
ਠੀਕ ਆ।
ਹਾਂ।
ਕਿਹੜਾ ਆਹ ਮੂਹਰਲਾ?
ਹਾਰਲਾ।
ਠੀਕ, ਇਹਨੂੰ ਕੀ ਚੱਕਰ ਪੈ ਗਿਆ?
ਪੈਰ ਲਾ ਗਿਆ, ਕੋਈ ਟੈਨਸ਼ਨ ਨਹੀਂ।
ਠੀਕ ਹੈ, ਠੀਕ ਹੈ, ਲਿਆ। ਦਰਦ ਮਨਾਉਂਦੀ ਆ ਨਾ।
ਜਮਾਂ ਸੈੱਟ ਕਰਕੇ ਦੇ ਦੂੰਗਾ, ਕੱਲ ਨੂੰ ਹਟ ਜੂਗਾ ਪ- ਪਰਸੋਂ।
ਠੀਕ ਠੀਕ ਹੈ, ਠੀਕ ਹੈ।
ਹਾਂ, ਡਾਲੇ ਲੱਗਾ ਹੁਣ ਲਾਉਣ ਲੱਗੇ ਦੇ।
ਡਾਲੇ ਝੜ ਗਿਆ ਹੋਣਾ ਹਨਾ?
ਹਾਂ, ਪਹਿਲਣ ਵੱਛੀ ਆ।
ਹੂੰ, ਕਾਹਲੀ ਨਾਲ ਲਾਉਣ ਲੱਗਿਆ ਕਈ ਵਾਰੀ ਨਾ।
ਚਲਦੀ ਕਰਦੀ ਵੱਛੀ ਪਹਿਲੋਂ ਲਾ ਲਈ, ਛੇਤੀ ਭੱਜ ਕੇ ਉਤਰ ਗਿਆ, ਘੁੰਮ ਗਈ।
ਹੂੰ ਹੂੰ।
ਹਾਂ।
ਕਾਹਲੀ ਲਾਉਣ ਲੱਗਿਆ ਕਈ ਵਾਰੀ ਆਪਾਂ ਕਰ ਲੈਨੇ ਯਾਰ ਬਾਈ। ਤੇ ਕਾਕੇ ਬਾਈ ਨੰਬਰ ਦਈ ਕਰਾਂ ਦੀ।
ਅਠਾਨਵੇਂ ਇੱਕ ਸੰਤਾਲੀ ਅਠਾਈ ਨੌ ਇਕੱਤੀ।
ਅਠਾਨਵੇਂ ਇੱਕ ਸੰਤਾਲੀ ਅਠਾਈ ਨੌ।
ਹਾਂਜੀ, ਇਕੱਤੀ।
ਇੱਕ ਵਾਰੀ ਹੋਰ ਆਉਣ ਦੇ।
ਅਠਾਨਵੇਂ ਇੱਕ ਸੰਤਾਲੀ ਅਠਾਈ ਨੌ ਇਕੱਤੀ।
ਠੀਕ ਹੈ, ਅਠਾਨਵੇਂ ਇੱਕ ਸੰਤਾਲੀ ਅਠਾਈ ਨੌ ਇਕੱਤੀ ਬਾਈ ਦਾ ਫੋਨ ਨੰਬਰ ਆ।
ਅਠਾਈ ਨੌ ਇਕੱਤੀ।
ਤਿੰਨ ਗਾਈਆਂ, ਇੱਕ ਵਾਰੀ ਭਾਅ ਫਿਰ ਸੁਣ ਲਓ, ਪੰਤਾਲੀ ਹਜ਼ਾਰ, ਤੀਹ ਹਜ਼ਾਰ, ਪੈਂਤੀ ਹਜ਼ਾਰ, ਜਿਹੜਾ ਭਾਅ ਜਿੰਨੇ ਕੋਈ ਪੈਸੇ ਤੁਹਾਡੀ ਜੇਬ ਦੇ ਵਿੱਚ ਲਾ ਸਕਦੇ ਆ। ਦੁੱਧ ਹੈਗਾ ਜਿਹੜਾ ਅਠਾਰਾਂ ਕਿਲੋ ਤੋਂ ਲੈ ਕੇ ਦਸ ਤੇ ਬਾਰਾਂ, ਮਤਲਬ ਇੰਨੇ ਦੁੱਧ ਵਾਲੀਆਂ ਗਾਈਆਂ ਬਾਈ ਦੇ ਕੋਲ ਇਸ ਟਾਈਮ ਮੌਜੂਦ ਆ। ਭਾਅ ਬਿਲਕੁਲ ਲੋਟ ਆ। ਉਹੋ ਜੀ ਤੋਕੜ ਗੱਭਣ ਅਠਾਈ ਤੀਹ ਦੀ ਤਾਂ ਵੈੜ ਤੋਕੜ ਗੱਭਣ ਹੋ ਕੇ ਵਿਕ ਜਾਂਦੀ ਪਰਲੀ ਵਰਗੀ ਬਾਈ। ਤੇ ਬਾਕੀ ਬਾਈ ਗਾਂ ਦੇ ਜਿਹੜੀ ਤੁਹਾਡੇ ਪਸੰਦ ਆਉਂਦੀ ਹੈ ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਲੰਗੇਆਣਾ ਤੇ ਯਾਰ ਵੀ ਆ ਪੁਰਾਣਾ ਕਾਕਾ ਬਾਈ।